ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ 10 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਨਸ਼ਾ ਤਸਕਰ ਵਿਰੁੱਧ ਵਿੱਢੀ ਮੁਹਿੰਮ ਤਹਿਤ ਫਿਲੌਰ ਪੁਲਿਸ ਨੇ ਇੱਕ ਵਿਅਕਤੀ ਨੂੰ 10 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਏਐਸਆਈ ਉਮੇਸ਼ ਕੁਮਾਰ ਨੇ ਦੱਸਿਆ ਕਿ ਗੰਨਾ ਪਿੰਡ ਕੋਲ ਗਸ਼ਤ ਕਰ ਰਹੀ ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਵਿਅਕਤੀ ਸਹਿਮ ਗਿਆ ਅਤੇ ਆਪਣੇ ਹੱਥ ਵਿੱਚ ਫੜਿਆ ਲਿਫਾਫਾ ਸੁੱਟ ਕੇ ਭੱਜਣ ਲੱਗਾ, ਤਾਂ ਸ਼ੱਕ ਦੇ ਆਧਾਰ ਤੇ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ। ਵਿਅਕਤੀ ਦੀ ਪਹਿਚਾਣ ਜਸਵਿੰਦਰ ਕੁਮਾਰ ਉਰਫ ਭੋਲਾ ਪੁੱਤਰ ਜਾਗਰ ਨਾਮ ਵਜੋਂ ਹੋਈ, ਜਿਸ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਏਐਸਆਈ ਉਮੇਸ਼ ਕੁਮਾਰ ਨੇ ਦੱਸਿਆ।
ਮਿਤੀ 8/5/2022 ਨੂੰ ਪੁਲਿਸ ਪਾਰਟੀ ਸਮੇਤ ਅਸੀਂ ਗਸ਼ਤ ਕਰ ਰਹੇ ਸੀ ਤੇ ਜਦੋਂ ਅਸੀਂ ਪੈਟਰੋਲ ਪੰਪ ਗੰਨਾ ਪਿੰਡ ਤੋਂ 200 ਮੀਟਰ ਪਿੱਛੇ ਸੀ ਤੇ ਇੱਕ ਮੁੰਨਾ ਵਿਅਕਤੀ ਆਪਣੀ ਸਾਈਡ ਪੈਦਲ ਤੁਰਿਆ ਆ ਰਿਹਾ ਸੀ, ਜਿਸ ਬਾਰੇ ਸਾਨੂੰ ਪਹਿਲਾਂ ਵੀ ਪਤਾ ਸੀ ਵੀ ਇਹ ਬੰਦੇ ਦੇ ਖਿਲਾਫ ਮੁਕੱਦਮੇ ਹੈਗੇ ਦਰਜ ਚਿੱਟੇ ਦੇ, ਤੇ ਅਸੀਂ ਇਹਨੂੰ ਸ਼ੱਕ ਦੀ ਬਿਨਾਹ ਦੇ ਉੱਤੇ ਇਹਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਜਸਵਿੰਦਰ ਕੁਮਾਰ ਉਰਫ ਭੁੱਲਾ, ਸਨ of ਜਾਗਰ ਸਿੰਘ, ਜਾਗਰ ਰਾਮ, ਵਾਸੀ ਪਿੰਡ ਗੰਨਾ ਪਿੰਡ ਦੱਸਿਆ। ਫਿਰ ਅਸੀਂ ਇਹਨੇ ਜੋ ਉਹਦੇ ਵੱਲੋਂ ਇਹਨੇ ਹੱਥ 'ਚ ਜਿਹੜਾ ਸਮਾਨ ਆਪਣਾ ਫੜਿਆ ਸੀ, ਮੌਕੇ 'ਤੇ ਸੁੱਟਿਆ ਹੋਇਆ ਸੀ, ਉਹਨੂੰ ਅਸੀਂ ਪੁੱਛਿਆ ਵੀ ਤੇਰਾ? ਕਹਿੰਦਾ ਮੇਰਾ ਹੀ ਸਮਾਨ ਹੈ ਜੀ ਇਹ। ਅਸੀਂ ਫਿਰ ਉੱਥੇ ਪਬਲਿਕ ਅਗਵਾ ਸ਼ਾਮਲ ਪਾਰਟੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਕੋਈ ਨਹੀਂ ਮਿਲਿਆ। ਫਿਰ ਇਹਦੀ ਸਹਿਮਤੀ ਲਈ ਗਈ ਵੀ ਚੈੱਕ ਕਰੀਏ ਕੀ ਹੈ ਇਹਦੇ 'ਚ। ਇਹਨੇ ਕਿਹਾ ਵੀ ਠੀਕ ਹੈ ਜੀ, ਚੈੱਕ ਕਰ ਲਓ। ਚੈੱਕ ਕੀਤਾ ਤੇ ਉਹਦੇ 'ਚ ਹੈਰੋਇਨ ਬਰਾਮਦ ਹੋਈ ਹੈ। ਮੈਂ ਪਾਰਦਰਸ਼ੀ ਲਿਫਾਫੇ ਦੇ ਵਿੱਚ ਸਾਨੂੰ ਨਜ਼ਰ ਤਾਂ ਆ ਰਹੀ ਸੀ ਵੀ ਇਹ ਹੈਰੋਇਨ ਟਾਈਪ ਕੋਈ ਚੀਜ਼ ਹੈਗੀ ਹੈ, ਲੇਕਿਨ ਜਿਸ ਲਈ ਅਸੀਂ ਇਹਨੂੰ ਚੈੱਕ ਕੀਤਾ, ਵਾਕਈ ਉਹ ਹੈਰੋਇਨ ਹੀ ਸੀ। ਉਹਨੂੰ ਅਸੀਂ ਉੱਥੇ ਮੌਕੇ ਉੱਤੇ ਉਹਦਾ ਵੇਟ ਕੀਤਾ, ਕੰਪਿਊਟਰਾਈਜ਼ ਵੇਟ ਕੀਤਾ, 10 ਗ੍ਰਾਮ ਹੈਰੋਇਨ ਜਿਹੜੀ ਹੈ ਸਾਨੂੰ ਉੱਥੋਂ ਇਹਦੇ ਵੱਲੋਂ ਇਹਦੇ ਕਬਜ਼ਾ ਵਿੱਚ ਬਰਾਮਦ ਕੀਤੀ ਹੈ। ਫਿਰ ਅਸੀਂ ਇਹਦਾ ਦੂਸਰੇ ਦਿਨ ਇਹਨੂੰ 9/5/2022 ਨੂੰ ਅਸੀਂ ਪੇਸ਼ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਇਹਦਾ ਹਾਸਲ ਕੀਤਾ। ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹਨ ਤੇ ਜ਼ਮਾਨਤ ਤੇ ਆਇਆ ਸੀ ਇਹ ਮੁਕੱਦਮੇ ਵਿੱਚ, ਤੇ ਪੁੱਛ ਪੜਤਾਲ ਚੱਲ ਰਹੀ ਹੈ ਵੀ ਕਿੱਥੋਂ ਸਮਾਨ ਲੈ ਕੇ ਆਇਆ, ਕਿੱਥੇ ਦੇਣਾ ਸੀ।
ਨਹੀਂ ਜੀ, ਪਤਾ ਲੱਗਾ ਵੀ ਕਿੱਥੇ ਵੇਚਣ ਜਾ ਰਿਹਾ ਸੀ?
ਇਹ ਕਹਿੰਦਾ ਮੈਂ ਰਾਹਗੀਰਾਂ ਨੂੰ ਦਿੰਦਾ, ਇੱਦਾਂ ਹੀ ਘੁੰਮ ਫਿਰ ਕੇ ਸਮਾਨ ਵੇਚਦਾ, ਇੱਦਾਂ ਹੀ ਮਤਲਬ ਘੁੰਮ ਫਿਰ ਕੇ ਹੀ ਕਹਿੰਦਾ ਮੈਂ ਜਿਹੜਾ ਵੀ ਇੱਦਾਂ ਹੀ ਜਿਹੜਾ ਕੋਈ ਮਿਲ ਜਾਏ ਕੋਈ।
ਇੱਥੇ ਸਪਲਾਈ ਕਰਦਾ। ਜਿਹੜੇ ਪਹਿਲੇ ਮੁਕੱਦਮੇ ਤੇ ਸੀ ਨਸ਼ੇ ਤੇ ਆ ਹੋਰ?
ਉਹ ਡੋਡੇ ਡੂਡੇ ਦੇ ਹੈਗੇ ਜੀ, ਡੋਡਿਆਂ ਦੇ ਹੈਗੇ ਆ, ਹਾਂ, ਡੋਡਾ ਚੂਰਾ ਪੋਸਤ।
ਚੂਰਾ ਪੋਸਟ। ਹਾਂਜੀ।
ਠੀਕ ਹੈ, ਮੁਕੱਦਮੇ ਦਰਜ ਆ, ਸਜ਼ਾ ਸੁਜ਼ਾ ਵੀ ਹੋਈ ਇਹਨੂੰ, ਫਿਰ ਜ਼ਮਾਨਤ ਜਮੂਨ 'ਤੇ ਆਇਆ ਹੁਣ।
ਕੀ ਕਾਰਵਾਈ ਆ?
ਅਸੀਂ ਇਹਦਾ 22, ਸੌਰੀ 21 20 6185 ਪਰਚਾ ਦਰਜ ਕਰਤਾ ਇਹਦਾ ਤੇ ਇਹਦਾ ਰਿਮਾਂਡ ਕੱਲ੍ਹ ਖਤਮ ਹੈ, ਇਹਨੂੰ ਹੁਣ ਕੱਲ੍ਹ ਛੱਡਿਆ ਜਾਣਾ ਜੇਲ੍ਹ 'ਚ।
ਹਾਂ। ਠੀਕ ਹੈ।
ਫਿਲੌਰ।